ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਹਾਂਜੀ ਹਾਂਜੀ ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤ ਸਿੰਘ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਜੋ ਸਾਡੀ ਸੂਬਾ ਕਮੇਟੀ ਦਾ ਸੱਦਾ ਸੀ ਭਾਰਤੀ ਜਥੇਬੰਦੀ ਉਗਰਾਹਾਂ ਦਾ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਜੋ ਭਗਤ ਸਿੰਘ ਦੇ ਸ਼ਹੀਦੀ ਦਿਹਾੜਾ ਹੈ, ਉਹਨੂੰ ਜਿਹੜੇ ਵੱਡੇ ਇਕੱਠ ਕਰਕੇ ਮਨਾਇਆ ਜਾਵੇ। ਇਸ ਕਰਕੇ ਅਸੀਂ ਅੱਜ ਮਲੋਟ ਦੇ ਵਿੱਚ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸਾਡੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਵੀ ਪਹੁੰਚੇ ਹੋਏ ਨੇ। ਇਹ ਦਿਹਾੜਾ ਮਨਾਉਣ ਦਾ ਅੱਜ ਮਕਸਦ ਹੈ ਜਿਹੜਾ, ਉਹ ਤਾਂ ਬਹੁਤ ਚੰਗੀ ਤਰ੍ਹਾਂ ਅੱਜ ਲੋੜ ਹੈ ਇਸ ਗੱਲ ਦੀ ਕਿ ਜਿਹੜੇ ਸਾਮਰਾਜ ਨੂੰ ਭਗਤ ਸਿੰਘ ਨੇ ਉਸ ਮੌਕੇ ਨਿਸ਼ਾਨਦੇਹੀ ਕਰਕੇ ਦੱਸਿਆ ਸੀ ਕਿ ਸਾਮਰਾਜ ਆ ਜਿਹੜਾ, ਉਹ ਲੁੱਟ ਤੋਂ ਬਿਨਾਂ ਕੋਈ ਹੋਰ ਉਸ ਦਾ ਕੰਮ ਨਹੀਂ ਹੈ, ਉਹ ਇੱਕ ਲੁੱਟ ਦੀ ਮਸ਼ੀਨ ਹੈ, ਉਹ ਉਹ ਸਾਡੇ ਕਿਰਤੀ ਲੋਕਾਂ ਨੂੰ ਲੁੱਟਦਾ ਹੈ। ਇਸ ਕਰਕੇ ਉਸ ਸਮੇਂ ਹੀ ਉਹਦੇ ਖਿਲਾਫ ਉਹਨਾਂ ਨੇ ਨਾਅਰਾ ਬੁਲੰਦ ਕੀਤਾ ਸੀ ਕਿ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਪਰ ਜਿਹੜੇ ਇੱਥੋਂ ਦੇ ਹਾਕਮ ਆ, ਗਾਂਧੀ ਨਹਿਰੂ ਹੋਰੀ ਹੈ, ਉਹਨਾਂ ਨੇ ਸਾਮਰਾਜੀਆਂ ਦੇ ਨਾਲ ਰਲ ਕੇ ਜਿਹੜੀ ਹਕੂਮਤ ਦੀ ਸੱਤਾ ਬਦਲੀ ਕੀਤੀ ਹੈ, ਜਣੀ ਦੀ ਇੱਥੇ ਜਿਹੜਾ ਸਾਮਰਾਜੀਆਂ ਦਾ ਸਾਰਾ ਸਰਮਾਇਆ ਉਹ ਵੀ ਉਵੇਂ ਰਿਹਾ, ਸਾਰਾ ਇੱਥੇ ਜੋ ਉਹਨਾਂ ਦੀਆਂ ਕੰਪਨੀਆਂ ਸੀ ਉਹ ਉਵੇਂ ਜਿਵੇਂ ਰਹੀਆਂ, ਇਸੇ ਤਰ੍ਹਾਂ ਉਹਨਾਂ ਦੇ ਚਾਹ ਦੇ ਬਾਗ ਇੱਥੇ ਉਵੇਂ ਜਿਵੇਂ ਰਹੇ, ਥਾਣਿਆਂ ਦੇ ਵਿੱਚ ਰਜਿਸਟਰ ਉਹਨਾਂ ਦੇ ਅੱਜ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਚੱਲਦੇ ਆ। ਸੰਵਿਧਾਨ ਦੇ ਵਿੱਚ ਜਿਹੜੀਆਂ ਧਾਰਾਵਾਂ ਹੈ ਉਹ ਵੀ ਹੂ ਬਹੂ ਰੱਖੀਆਂ। ਦੋ ਸੌ ਬਾਨਵੇਂ ਦੇ ਵਿੱਚੋਂ ਜਿਹੜੀ ਹੈਗੀ ਆ ਸਮਝ ਲਓ ਇੱਕ ਸੌ ਉਨਾਨਵੇਂ ਨੱਬੇ ਦੇ ਕਰੀਬ ਉਹੀ ਧਾਰਾਵਾਂ ਹੂ ਬਹੂ ਅੰਗਰੇਜ਼ਾਂ ਵੇਲੇ ਦੀਆਂ ਰੱਖੀਆਂ। ਇਸ ਕਰਕੇ ਅੱਜ ਜੇ ਮੁਲਕ ਦੀ ਹਾਲਤ ਹੈ ਜਣੀ ਦੀ, ਜਦੋਂ ਇੱਕ ਭੁਲੇਖਾ ਜਿਹਾ ਦੇ ਕੇ ਜਿਹੜਾ ਗਾਂਧੀ ਹੋਰਾਂ ਨੇ ਲੱਗਿਆ ਸੀ ਵੀ ਸ਼ਾਇਦ ਮੁਲਕ ਆਜ਼ਾਦ ਹੋ ਗਿਆ ਸਾਡੇ ਲੋਕਾਂ ਨੂੰ, ਉਸ ਸਮੇਂ ਵੀ ਇੱਕ ਉਹਨਾਂ ਦੀ ਲੋੜ ਬਣ ਗਈ ਸੀ, ਕਿਉਂਕਿ ਦੁਨੀਆ ਪੱਧਰ ਦੇ ਉੱਤੇ ਉਦੋਂ ਦੂਜੀ ਸੰਸਾਰ ਜੰਗ ਲੱਗੀ ਸੀ ਤੇ ਉਸ ਸਮੇਂ ਕੁਝ ਮੁਲਕਾਂ ਦੇ ਵਿੱਚ ਇਨਕਲਾਬ ਹੋ ਗਏ ਸੀ, ਜਿਹਦਾ ਕਰਕੇ ਉਹਨਾਂ ਨੂੰ ਡਰ ਸੀ ਵੀ ਇੱਥੇ ਵੀ ਭਾਰਤ ਦੇ ਵਿੱਚ ਕੋਈ ਇਨਕਲਾਬ ਨਾ ਹੋ ਜੇ। ਇਸ ਕਰਕੇ ਅੰਗਰੇਜ਼ਾਂ ਨੇ ਆਪਦੇ ਪਿੱਠੂਆਂ ਦੇ ਹੱਥ ਹਕੂਮਤ ਫੜਾ ਕੇ ਜਿਹੜੀ ਦੀ ਆ ਗਾਂਧੀ ਨਹਿਰੂ ਹੋਰਾਂ ਨੂੰ ਹਕੂਮਤ ਦੇ ਉੱਤੇ ਬਹਾ ਦਿੱਤਾ ਸੀ ਤੇ ਉਹਨਾਂ ਨੇ ਉਹੀ ਕੁਝ ਕੀਤਾ ਜਿਹੜਾ ਅੰਗਰੇਜ਼ ਚਾਹੁੰਦੇ ਸੀ। ਜਣੀ ਦੀ ਇੱਥੇ ਉਹੀ ਉਹਨਾਂ ਦਾ ਕੋਈ ਸਰਮਾਇਆ ਜ਼ਬਤ ਨਹੀਂ ਕੀਤਾ, ਉਹਨਾਂ ਨੂੰ ਖੁੱਲ੍ਹਾ ਦਿੱਤੀਆਂ ਗਈਆਂ ਕਿ ਇੱਥੇ ਵਪਾਰ ਕਰਨ, ਇੱਥੇ ਆਪਦਾ ਮਾਲ ਸਿੱਟਣ। ਤੇ ਅੱਜ ਤਾਂ ਹੁਣ ਨੰਗਾ ਚਿੱਟਾ ਹੀ ਜਮਾ ਹੋ ਗਿਆ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਅਮਰੀਕਾ ਦੇ ਟਰੰਪ ਮੋਦੀ ਮਿਲਣੀ ਹੋਈ ਹੈ, ਉਹਦੇ ਵਿੱਚ ਜਿਹੜਾ ਟਰੰਪ ਨੇ ਕਿਹਾ ਕਿ ਸਾਰਾ ਜਿਹੜਾ ਮੁਕਤ ਵਪਾਰ ਆ, ਜਿਹੜਾ ਕੋਈ ਟੈਕਸ ਨਾ ਲੱਗੇ, ਜਿਹੜੇ ਤੁਸੀਂ ਟੈਕਸ ਬਹੁਤ ਲਾਉਣੇ ਹੋ ਕਹਿੰਦਾ ਭਾਰਤ ਵਾਲੇ, ਇਸ ਕਰਕੇ ਟੈਕਸ ਖਤਮ ਕਰੋ।
ਤੇ ਉਹ ਵੀ ਦਾਤਾ ਬਣ ਕੇ ਅਗਲੇ ਜਵਾਕ ਚੱਲੇ, ਹਜੇ ਵੀ ਜਵਾਕ ਨੌਜਵਾਨ ਆਪਣਾ ਪਿਆਰਾ ਕਰਕੇ, ਆਪਣੇ ਸੁਧਾਰ ਕਰਕੇ, ਆਪਣੀ ਕੁਰਬਾਨੀ ਕਰਕੇ। ਇਸ ਲਈ ਸਾਡੇ ਤੇ ਫਰਜ਼ ਬਣਦਾ, ਸਾਡੀ ਇਹ ਡਿਊਟੀ ਆ, ਜਿਹੜੇ ਅਸੀਂ ਕਹਿੰਦੇ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਉਹ ਸੁਪਨਿਆਂ ਨੂੰ ਯਾਦ ਨਹੀਂ ਕਰਦੇ, ਜਿਹੜੇ ਸੁਪਨਿਆਂ ਦਾ ਨਿਰਮਾਣ ਕਰਾਉਣ ਲਈ ਉਹ ਜਿਹੜਾ ਬੜੇ ਅੰਦੋਲਨ ਰੂਪ ਵਿੱਚ ਕਰਦੇ ਆ।
ਤਾਂ ਉਹਦੇ ਉੱਤੇ ਹਾਂ ਕਹਿ ਕੇ ਆਏ ਆ ਕਿ ਦੋ ਅਪ੍ਰੈਲ ਨੂੰ ਦਸਤਖਤ ਹੋ ਜਾਣੇ ਨੇ ਇੱਥੇ, ਜਿਹੜੀ ਦੀ ਸਾਡੀ ਖੇਤੀ ਨੂੰ ਤਬਾਹ ਕਰਨਾ। ਜਿਹੜੇ ਉਤਪਾਦ ਨੇ ਸਾਡੇ ਇੱਥੇ, ਮੱਕੀ ਹੈ, ਸੋਇਆਬੀਨ ਹੈ, ਜਿਹੜੀ ਦੀ ਹੋਰ ਜਿਹੜੀਆਂ ਖੇਤੀ ਦੀਆਂ ਵਸਤਾਂ ਹੈਗੀਆਂ, ਉਹ ਉਹਨਾਂ ਮੁਲਕਾਂ ਦੇ ਵਿੱਚ ਅਮਰੀਕਾ ਵਰਗਿਆਂ 'ਚ ਕਿਸਾਨਾਂ ਨੂੰ ਸਬਸਿਡੀਆਂ ਦਿੰਦੇ ਆ ਅੱਸੀ ਅੱਸੀ ਪਰਸੈਂਟ ਤੱਕ, ਇੱਥੇ ਸਬਸਿਡੀਆਂ ਖੋਹ ਰਹੇ ਆ।
ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਪ੍ਰਚਾਰ ਨੂੰ ਅੱਗੇ ਲੈ ਕੇ ਜਾਈਏ, ਸਾਰੀਆਂ ਗੱਲਾਂ ਸਾਫ਼ ਹੋ ਜਾਂਦੀਆਂ। ਜਦੋਂ ਭਗਤ ਸਿੰਘ ਨੇ ਫਾਂਸੀ ਤਖਤੇ ਚੜ੍ਹ ਕੇ ਇਹ ਨਾਅਰਾ ਲਾਇਆ ਕਿ ਸਾਮਰਾਜਵਾਦ ਮੁਰਦਾਬਾਦ, ਸਾਮਰਾਜ ਕੌਣ ਸੀ? ਅੰਗਰੇਜ਼ ਸਾਮਰਾਜਵਾਦ। ਹਾਂਜੀ, ਅੰਦੋਲਨ ਵਾਲੇ ਕੀ ਹੋ ਗਏ?
ਉਹ ਕਿਵੇਂ ਮੁਕਾਬਲੇ ਚ ਆਉਣਗੇ ਸਾਡੇ ਛੋਟੇ ਕਿਸਾਨ?
ਸਾਮਰਾਜਵਾਦ। ਜਿਨ੍ਹਾਂ ਕੋਲ ਸੜਕਾਂ ਜਿਹੜੇ ਕਾਲੇ ਕਾਨੂੰਨ ਲੈ ਕੇ ਆਉਂਦੇ ਆ, ਉਹ ਕਹਿੰਦੇ ਆ ਕਿ ਵਿਕਾਸ ਆ, ਜਿਹੜੇ ਜੰਗਲਾਂ ਦੇ ਆਦਿਵਾਸੀਆਂ ਨੂੰ ਮਾਰਦੇ ਆ, ਜਿਹੜੇ ਕਿਸਾਨਾਂ ਦੀ ਜ਼ਮੀਨਾਂ ਖੋਹਦੇ ਆ, ਤੇ ਕਹਿੰਦੇ ਇਹ ਆ ਕਿ ਅਸੀਂ ਵਿਕਾਸ ਕਰਦੇ ਆ।
ਸਾਡੀ ਖੇਤੀ ਕਿਵੇਂ ਮੁਕਾਬਲੇ ਚ ਆਊਗੀ? ਇਸ ਕਰਕੇ ਸਾਡੀ ਖੇਤੀ ਦਾ ਉਜਾੜਾ ਹੋਣਾ। ਉਹ ਸਾਰੇ ਜਿਹੜੇ ਦਸਤਖਤ ਕੀਤੇ ਨੇ ਅਮਰੀਕਾ ਟਰੰਪ ਜਿਹੜੀ ਮਿਲਣੀ ਹੋਈ ਹੈ, ਤੇ ਉਸ ਨੇ ਜਿਹੜੀ ਦੀ ਬੜੀ ਢੀਠਤਾਈ ਦੇ ਨਾਲ ਜਿਹੜਾ ਕਹਿੰਦਾ ਮੇਰੀ ਛਪੰਜਾ ਇੰਚ ਦੀ ਛਾਤੀ ਹੈ, ਉਹ ਮੁਲਕ ਨੂੰ ਐਂ ਜਮਾ ਉਹਨਾਂ ਦੇ ਅੱਗੇ ਪਰੋਸਣ ਲੱਗਿਆ।
ਕੱਲ੍ਹ ਯੂਨੈਸਕੋ ਦੀ ਰਿਪੋਰਟ ਆਈ ਆ ਅੰਤਰਰਾਸ਼ਟਰੀ ਸੰਸਥਾ ਵਿੱਚ, ਕਿਹਾ ਦੁਨੀਆ ਦੇ ਸਭ ਤੋਂ ਗਰੀਬ ਪੰਜ ਮੁਲਕਾਂ ਦਾ ਇੱਕ ਭਾਰਤ ਇੱਕ ਨੰਬਰ ਤੇ। ਇਹ ਕਹਿੰਦੇ ਕਿ ਵਿਕਾਸ ਹੋ ਗਿਆ, ਇਹ ਵੀ ਸਰਕਾਰ ਆ, ਇਹ ਲੋਕਾਂ ਲਈ
ਉਹ ਭੋਰਾ ਮੁਲਕ ਦੀ ਅਣਖ ਇੱਜ਼ਤ ਦਾ ਉਹਨੂੰ ਖਿਆਲ ਹੀ ਨਹੀਂ ਆਇਆਗਾ। ਇਸ ਕਰਕੇ ਵੱਡਾ ਸਵਾਲ ਹੈ ਜਿਹੜਾ ਭਗਤ ਸਿੰਘ ਹੋਰਾਂ ਨੇ ਉਸ ਮੌਕੇ ਕਿਹਾ ਸੀ ਕਿ ਆਹ ਜਿਹੜੇ ਗਾਂਧੀ ਹੋਰੀ ਹੈ, ਇਹ ਸਮਝੌਤਾ ਕਰਨਗੇ ਅੰਗਰੇਜ਼ਾਂ ਦੇ ਨਾਲ।
ਤੇ ਕਈ ਕਹਿੰਦੇ ਕਿਸਾਨਾਂ ਨੂੰ ਬਿਹਾਰ ਸਾਹਿਬ ਵੀ ਰੋਕ ਲੈਂਦੇ ਆ, ਜਦੋਂ ਲੈਣ ਦੀ ਕੋਈ ਸਾਡੀਆਂ ਨਹੀਂ ਮੰਨ ਲੈਂਦੇ, ਇਹ ਸਾਡੇ ਲੋਕ ਮਤਲਬ ਇਹ ਗੱਲ ਨੂੰ ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਕਿਹਾ।
ਉੱਨੀ ਸੌ ਇਕੱਤੀ ਚ ਕਹੀ ਹੋਈ ਹੈ ਗੱਲ ਇਹ ਭਗਤ ਸਿੰਘ ਹੋਰਾਂ ਨੇ, ਤੇ ਸੰਤਾਲੀ ਵਿੱਚ ਉਹ ਕੁਝ ਹੋਇਆ, ਅੱਜ ਨੰਗੇ ਚਿੱਟੇ ਰੂਪ ਚ ਹੋ ਰਿਹਾ ਹੈ।
ਇੱਥੋਂ ਦੀ ਰਾਜ ਸਰਕਾਰ ਹੋਵੇ ਤੇ ਸਰਕਾਰ ਹੋਵੇ, ਉਸੇ ਸਾਮਰਾਜਵਾਦ ਗੋਡੇ ਟੇਕੇ ਹੋਏ ਆ।
ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਸ਼ਾਇਦ ਅੰਮ੍ਰਿਤਸਰ ਦੇ ਵਿੱਚ ਆ ਭਗਵੰਤ ਮਾਨ ਨੇ ਜੀ ਵੀਹ ਮੁਲਕਾਂ ਦੀ ਮੀਟਿੰਗ ਕੀਤੀ ਹੈ।
ਤੇ ਜਿਹੜੇ ਕਿਸਾਨਾਂ ਨੇ ਕੁੱਲ ਦੁਨੀਆ ਦੇ ਲੋਕਾਂ ਦੀ ਫੈਸਲਾ, ਸਾਰੇ ਮੁਲਕਾਂ ਦੀ ਫੈਸਲਾ ਨੂੰ ਵਾਪਸ ਕਰਾਏ, ਉਸੇ ਭਾਰਤੀ ਸਰਕਾਰ ਨਵੇਂ ਮੂੰਹ ਬਦਲ ਕੇ ਬਦਲ ਕੇ ਆਪਾਂ ਸਾਰੇ ਜਾਣਦੇ ਹਾਂ ਕਿ ਕੀ ਉਹਦਾ ਦਾ ਰਾਜਾ ਨੇ ਕਰਦੀ, ਉਹਨਾਂ ਨੇ ਰਾਜਾ ਨੂੰ ਭੇਜਤਾ ਕਿ ਤੁਸੀਂ ਆਪਣੀ ਹੱਥ ਕਰ ਲਓ, ਉਹੀ ਜਿਹੜੀਆਂ ਸਾਮਰਾਜੀ ਕੰਪਨੀਆਂ ਜਿਹੜਾ ਕੁਛ ਕਰਨਾ ਚਾਹੁੰਦੀਆਂ ਨੇ, ਮੁਨਾਫਾ ਕਮਾਉਣਾ ਚਾਹੁੰਦੀਆਂ, ਉਹ ਉਹ ਕੰਪਨੀਆਂ ਦੀਆਂ ਕਮਾਉਂਦੀਆਂ।
ਉਹ ਜੀ ਵੀਹ ਦੇਸ਼ ਜਿਨ੍ਹਾਂ ਨੇ ਸਾਡੇ ਮੁਲਕ ਨੂੰ ਲੁੱਟਿਆ ਸੀ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲੋਕਾਂ ਨੂੰ ਖੂਨ ਦੇ ਵਿੱਚ ਡੁਬੋਇਆ ਸੀ, ਜਲਿਆਂਵਾਲਾ ਬਾਗ ਕਾਂਡ ਰਚਾਇਆ ਸੀ, ਸਾਡੇ ਦੇਸ਼ ਭਗਤਾਂ ਦੇ ਹੱਥ ਉਹਨਾਂ ਦੇ ਖੂਨ ਨਾਲ ਰੰਗੇ ਸੀ, ਉਹਨਾਂ ਨੂੰ ਇੱਥੇ ਸੱਦ ਕੇ ਗਲੀਚੇ ਵਿਛਾ ਕੇ ਜੀ ਵੀਹ ਮੁਲਕਾਂ ਨੂੰ ਕਹਿੰਦਾ ਕਿ ਆਓ, ਕੱਲਾ ਸਾਡੇ ਭਾਰਤ ਨੂੰ ਨਹੀਂ, ਸਾਡੇ ਪੰਜਾਬ ਨੂੰ ਵੀ ਲੁੱਟੋ। ਇਸ ਕਰਕੇ ਆਹ ਕੁਛ ਇੱਥੇ ਭਗਵੰਤ ਮਾਨ ਨੇ ਕੀਤਾ ਹੈ।
ਇਹ ਕਹਿੰਦੇ ਭਗਤ ਸਿੰਘ ਦਾ ਸਾਮਰਾਜਵਾਦ ਦਾ ਨਾਅਰਾ
ਤੇ ਹੁਣ ਪਿਛਲੇ ਦਿਨੀ ਆਹ ਜਿਹੜਾ ਕਿਸਾਨਾਂ ਦੇ ਖਿਲਾਫ ਜੋ ਬੋਲਿਆ ਹੈ ਭਗਵੰਤ ਮਾਨ, ਇਹ ਉਹਨਾਂ ਟਰੰਪ ਹੋਰਾਂ ਨੂੰ ਇਸ਼ਾਰਾ ਹੈ ਕਿ ਮੈਨੂੰ ਸਾਡੇ ਲੋਕਾਂ ਦੀ ਪਰਵਾਹ ਨਹੀਂ।
ਕੀ ਹੈ, ਸਾਨੂੰ ਨਹੀਂ ਚਾਹੀਦਾ। ਇਹ ਲੱਖਾਂ ਦੇ ਪਿੰਡਾਂ 'ਚ ਸਾਰੇ ਦੱਸ ਸਕਦੇ, ਜੇਕਰ ਸਾਨੂੰ ਜਾਣਕਾਰੀ ਹੋਊਗੀ, ਜੇਕਰ ਅਸੀਂ ਪੜ੍ਹਿਆ ਹੋਊਗਾ।
ਇਸੇ ਕਰਕੇ ਕਹਿੰਦਾ ਹੈ ਕਿ ਆਹ ਤੁਸੀਂ ਭਾਰਤਮਾਲਾ ਰੋਕਦੇ ਹੋ, ਕਹਿੰਦੇ ਇਹਦੇ ਨਾਲ ਪੰਜਾਬ ਦਾ ਵਿਕਾਸ ਹੋਊਗਾ।
ਸਾਡਾ ਪਿੰਡ ਦਾ ਇਹ ਮਾਲਕ ਆ, ਉਹ ਬਹੁਤ ਵੱਡਾ ਕਵੀ ਹੋਇਆ, ਜਿਹਨੂੰ ਪਾਲ ਕਹਿੰਦੇ ਸਿੰਘ ਦਾ ਨਾਮ।
ਓਏ ਭੜੂਆ, ਇਹਦੇ ਨਾਲ ਵਿਕਾਸ ਨਹੀਂ ਹੋਣਾ ਪੰਜਾਬ ਦਾ, ਇਹਦੇ ਨਾਲ ਵਿਕਾਸ ਟਰੰਪ ਹੋਰਾਂ ਦਾ ਹੋਣਾ ਹੈ, ਉਹ ਕਾਰਪੋਰੇਟਾਂ ਦਾ ਹੋਣਾ ਜਿਹੜੇ ਮੁਕਤ ਵਪਾਰ ਚਾਹੁੰਦੇ ਆ, ਜਿਨ੍ਹਾਂ ਨੇ ਇੱਥੋਂ ਸਾਡੀ ਖੇਤੀ ਨੂੰ ਲੁੱਟਣਾ ਹੈ, ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਹੋਣੀਆਂ।
ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਜਿਹੜੇ ਲੋਕਾਂ ਨੇ ਉਹਦੇ ਪਿੰਡ ਕਾਵਕੀ ਵਿੱਚ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰਤਾ ਸੀ। ਉਹ ਕਰਦਾ ਬੱਚਾ ਸੀ, ਪੰਦਰਾਂ ਸਾਲ ਦੀ ਉਮਰ ਕਰਦਾ ਜਿਹੜੀ ਗਿਆਰਾਂ ਸਾਲ ਦੀ ਉਮਰ 'ਚ ਰੋਹਤਕ ਦਾ ਨਾਮੀ ਜਵਾਨ ਦੀ ਜੇਲ੍ਹ 'ਚ ਪਾਉਣ ਪ੍ਰਕਾਸ਼ ਸਿੰਘ ਬਾਦਲ ਦਾ ਹੁੰਦਾ ਆਪਾਂ ਸਾਰੇ ਜਾਣਦੇ ਹੋ, ਸਿਹਤਾਂ ਦਾ ਪੁੱਤ ਕਹਿੰਦੇ ਉਹ ਭਗਤ ਸਿੰਘ ਬਹੁਤ ਪਿਆਰ ਕਰਦਾ ਸੀ।
ਇਸ ਕਰਕੇ ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਤੁਸੀਂ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਸੜਕਾਂ ਕੱਢਦੇ ਹੋ। ਜੇ ਕੋਈ ਕਿਸਾਨ ਮੁਆਵਜ਼ਾ ਮੰਗਦੇ ਆ, ਉਹਨੂੰ ਕਹਿੰਦੇ ਹੋ ਵਿਕਾਸ ਰੋਕਦੇ ਆ। ਇਸੇ ਕਰਕੇ ਉਹਨੂੰ AMAZON ਦਾ ਫਿਕਰ ਆਇਆ ਕਿ AMAZON ਕਹਿੰਦਾ ਕਿ ਇਹ ਤਾਂ ਉੱਥੋਂ ਆਉਂਦੀਆਂ ਜਦੋਂ AMAZON ਦੀਆਂ ਬੱਸਾਂ, ਕਹਿੰਦਾ ਕਿ ਇਹਨਾਂ ਨੇ ਰਸਤੇ ਰੋਕਤੇ, ਇਹ ਤਾਂ ਕਹਿੰਦਾ ਕਿ ਦੂਰੋਂ ਦੀ ਹੋ ਕੇ ਆਉਂਦੀਆਂ, ਮਹਿੰਗੀਆਂ ਪੈਂਦੀਆਂ, ਜਿਹਦਾ ਮਤਲਬ AMAZON ਹੈ ਜਿਹੜੀ, ਫਲਿੱਪਕਾਰਟ ਹੈ, ਇਹ ਕੰਪਨੀਆਂ ਉਹ ਹੈ ਜਿਨ੍ਹਾਂ ਨੇ ਸਾਡੇ ਛੋਟੇ ਪਰਚੂਨ ਖੇਤਰ ਨੂੰ ਖਤਮ ਕਰਨਾ ਹੈ।
ਉਹਦੀ ਕਰਦਾ ਅਸੀਂ ਲੜਾਂਗੇ ਆਜ਼ਾਦੀ ਫੇਰ ਹੀ ਅੰਦੋਲਨ ਅਸੀਂ ਆਪਣੇ ਨਿਆਣਾ ਆਪਣੇ ਉਸ ਨੂੰ
ਉਹ ਉਹਨਾਂ ਨੇ ਸਿੱਧੀ ਜਿਹੜੀ ਸਪਲਾਈ ਹੈ ਘਰਾਂ 'ਚ ਭੇਜਣੀ ਹੈ। ਫਿਰ ਆ ਕੀ ਮੱਖੀਆਂ ਮਾਰਨਗੇ ਜਿਹੜੇ ਸਾਡੇ ਛੋਟੇ ਕਾਰੋਬਾਰੀ ਹੈ, ਰੇਹੜੀ ਫੜੀ ਵਾਲੇ ਹੈ, ਛੋਟੇ ਦੁਕਾਨਦਾਰ ਹੈ। ਦਸ ਕਰੋੜ ਸਾਡੇ ਭਾਰਤੀ ਜਿਹੜੇ ਪਰਚੂਨ ਕਾਰੋਬਾਰੀਆਂ ਨੂੰ ਆਪਦੇ ਕਾਰੋਬਾਰ ਚੋਂ ਕੱਢਣਾ। ਇਸ ਕਰਕੇ ਉਹਨਾਂ ਨੂੰ ਫਿਕਰ ਨਹੀਂ, ਨਾ ਸਾਡੇ ਛੋਟੇ ਦੁਕਾਨਦਾਰਾਂ ਦਾ, ਨਾ ਰੇਹੜੀ ਫੜੀ ਵਾਲਿਆਂ ਦਾ, ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ। ਉਹਨਾਂ ਨੂੰ ਫਿਕਰ ਹੈ ਕਾਰਪੋਰੇਟਾਂ ਦਾ। ਇਸੇ ਕਰਕੇ ਆ ਔਖ ਜਿਹੜੀ ਜ਼ਾਹਰ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਉਹਨੇ ਸਪਸ਼ਟ ਜਿਹੜਾ ਸਾਹਮਣੇ ਨੰਗਾ ਕਰਤਾ ਭਗਵੰਤ ਮਾਨ ਨੂੰ, ਜਿਹੜਾ ਉਹਨੇ ਪੱਗ ਬੰਨ੍ਹੀ ਸੀ ਭਗਤ ਸਿੰਘ ਦੀ, ਤੇ ਭਗਤ ਸਿੰਘ ਦਾ ਪੱਗ ਬੰਨ੍ਹ ਕੇ ਕਹਿੰਦਾ ਸੀ ਮੈਂ ਜਦੋਂ ਪਾਰਲੀਮੈਂਟ 'ਚ ਜਾਊਂਗਾ, ਕਹਿੰਦਾ ਮੈਨੂੰ ਇਹ ਚੇਤਾ ਰਹੂਗਾ ਕਿ ਕਿਤੇ ਮੈਂ ਗਲਤ ਰਾਹ ਤਾਂ ਨਹੀਂ ਤੁਰਿਆ ਜਾਂਦਾ, ਮੈਨੂੰ ਇਹ ਚੇਤਾ ਕਰਾਉਂਦੀ ਰਹੂਗੀ, ਕਹਿੰਦਾ ਮੈਂ ਤਾਂ ਮੰਨਦਾ। ਪਰ ਅੱਜ ਸ਼ਰੇਆਮ ਉਸ ਪੱਗ ਦੀਆਂ ਧੱਜੀਆਂ ਉਡਾਈ ਜਾਂਦਾ, ਸ਼ਰੇਆਮ ਭਗਤ ਸਿੰਘ ਦਾ ਜਿਹੜਾ ਕਹਿੰਦਾ ਸੀ ਮੈਂ ਇੱਥੇ ਬਦਲਾਅ ਲਿਆਉਣਾ, ਤੇ ਕਾਰਪੋਰੇਟਾਂ ਨੂੰ ਸੱਦਾ ਦਿੰਦਾ, ਤੇ ਸਾਡੇ ਜਿਹੜੇ ਸ਼ਹੀਦਾਂ ਦੇ ਵਾਰਸ ਨੇ, ਜਿਹੜੇ ਸਾਡੇ ਕਿਸਾਨ ਮਜ਼ਦੂਰ, ਉਹਨਾਂ ਨੂੰ ਇਹ ਜਿਵੇਂ ਮੋਦੀ ਬੋਲਦਾ ਸੀ ਇਹ ਤਾਂ ਅੰਦੋਲਨ ਜੀਵੀ ਹੈ, ਇਹ ਤਾਂ ਕਹਿੰਦਾ ਇਹ ਖਾਲਿਸਤਾਨੀ ਨੇ, ਇਹ ਤਾਂ ਮਾਓਵਾਦੀ ਹੈ, ਇਹ ਤਾਂ ਨਕਸਲਵਾਦੀ ਹੈ, ਉਹੀ ਬੋਲੀ ਅੱਜ ਭਗਵੰਤ ਮਾਨ ਬੋਲੀ ਜਾਂਦਾ ਹੈ। ਕਹਿੰਦਾ ਇਹ ਤਾਂ ਰਸਤੇ ਰੋਕ ਦਿੰਦੇ ਆ, ਇਹ ਤਾਂ ਲੋਕਾਂ ਨੂੰ ਤੰਗ ਕਰਦੇ ਆ। ਇਸ ਕਰਕੇ ਆਹ ਟਰੰਪ ਹੋਰਾਂ ਦੇ ਨਾਲ ਪੂਰੀ ਗੂੜ੍ਹੀ ਤਰ੍ਹਾਂ ਖੜ ਗਿਆ, ਐ ਜਮਾ ਹਿੱਕ ਕੱਢ ਕੇ ਖੜ ਗਿਆ। ਇਸ ਕਰਕੇ ਸਾਡੇ ਲੋਕਾਂ ਨੂੰ ਆਹ ਸਮਝਣਾ ਪੈਣਾ ਭਗਤ ਸਿੰਘ ਦੇ ਜਿਹੜੇ ਦਿਨ ਦੇ ਉੱਤੇ ਕਿ ਸਾਡੇ ਲੋਕਾਂ ਨੂੰ ਆਹ ਜਿਹੜੇ ਵਖਰੇਵੇਂ ਛੱਡ ਕੇ ਸਾਨੂੰ ਆਹ ਜਿਹੜੇ ਛੋਟੇ ਦੁਕਾਨਦਾਰ ਆ, ਰੇਹੜੀ ਫੜੀ ਵਾਲੇ ਆ, ਕਿਸਾਨ ਹੈ ਤੇ ਮਜ਼ਦੂਰਾਂ ਨਾਲ ਵਿਸ਼ੇਸ਼ ਕਰਕੇ ਜਿਹੜੇ ਸਾਡੇ ਛੋਟੇ ਕਿਸਾਨ ਵੀ ਕਈ ਵਾਰੀ ਨਫ਼ਰਤ ਕਰਦੇ ਆ, ਉਹ ਮਜ਼ਦੂਰਾਂ ਨਾਲ ਵੀ ਜੋਟੀ ਪਾਉਣੀ ਪੈਣੀ ਹੈ। ਐ ਵੱਡੀ ਲਹਿਰ ਬਣਾ ਕੇ ਆਹ ਕਾਰਪੋਰੇਟਾਂ ਦੇ ਖਿਲਾਫ ਸਾਹਮਣੇ ਬਣਾਵਾਂਗੇ, ਜੇ ਆਹ ਜੋਟੀ ਪਾਵਾਂਗੇ ਤੇ ਕਾਰਪੋਰੇਟਾਂ ਦੇ ਖਿਲਾਫ ਲੜਾਈ ਵਿੱਢਾਂਗੇ। ਅੱਜ ਦੇ ਸਮੇਂ ਦੀ ਇਹ ਲੋੜ ਆ ਪੂਰੀ। ਇਸ ਕਰਕੇ ਭਗਤ ਸਿੰਘ ਦੇ ਵਿਚਾਰ ਅੱਜ ਉਹਨਾਂ ਨੂੰ ਬਹੁਤ ਚੂਲ ਸੂਲਾਂ ਵਾਂਗੂ ਚੁਭਦੇ ਆ। ਇਸੇ ਕਰਕੇ ਸਰਕਾਰੀ ਪ੍ਰੋਗਰਾਮ ਕਰਾਉਂਦੇ ਆ। ਉੱਥੇ ਕੀ ਕਰਦੇ ਆ? ਉੱਥੇ ਕੋਈ ਖਾੜੇ ਵਾਲੇ ਸੱਦ ਕੇ, ਕੋਈ ਆਹ ਜਿਹੜੇ ਹੰਸਰਾਜ ਹੰਸ ਵਰਗਿਆਂ ਤੋਂ, ਹੋਰ ਕਲਾਕਾਰਾਂ ਤੋਂ ਗੀਤ ਗਵਾ ਕੇ ਉਹ ਸਾਡੇ ਸ਼ਹੀਦਾਂ ਦੀ ਸ਼ਹੀਦੀ ਨੂੰ ਰੋਲਣਾ ਚਾਹੁੰਦੇ ਆ ਕਿ ਭਗਤ ਸਿੰਘ ਤੇ ਗਾਂਧੀ ਹੋਰੀ ਤਾਂ ਇੱਕੋ ਹੀ ਕਹਿੰਦੇ ਕਿ ਉਹ ਵਿਚਾਰਧਾਰਾ ਸੀ, ਕਹਿੰਦੇ ਬਸ ਉਹ ਗਰਮ ਚੱਲਦੇ ਸੀ ਤੇ ਉਹ ਕਹਿੰਦਾ ਠੰਡੇ ਚੱਲਦੇ ਸੀ ਗਾਂਧੀ ਹੋਰੀ। ਦੋਨਾਂ ਦਾ ਮਕਸਦ ਸੀ ਕਹਿੰਦੇ ਅੰਗਰੇਜ਼ਾਂ ਨੂੰ ਕੱਢਣਾ, ਪਰ ਬਿਲਕੁਲ ਨਹੀਂ, ਗਾਂਧੀ ਹੋਰਾਂ ਦਾ ਮਕਸਦ ਸੀ ਅੰਗਰੇਜ਼ਾਂ ਨਾਲ ਸਮਝੌਤਾ, ਜਦੋਂ ਕਿ ਭਗਤ ਸਿੰਘ ਹੋਰਾਂ ਦਾ ਮਤਲਬ ਸੀ ਕਿ ਇਕੱਲੇ ਅੰਗਰੇਜ਼ਾਂ ਨੂੰ ਨਹੀਂ, ਇੱਥੋਂ ਦੇ ਕਾਲੇ ਅੰਗਰੇਜ਼ਾਂ ਨੂੰ ਵੀ ਇੱਥੋਂ ਜ਼ਗੀਰਦਾਰੀ ਖਤਮ ਕਰ ਲਈ, ਲੋਕਾਂ ਨੂੰ ਬਰਾਬਰ ਦੇ ਅਧਿਕਾਰ ਦੇਣੇ, ਕੋਈ ਮਜ਼ਦੂਰ ਕਿਸਾਨ ਭੁੱਖਾ ਨਾ ਮਰੇ, ਸਭ ਨੂੰ ਮਤਲਬ ਜਿਹੜਾ ਰੁਜ਼ਗਾਰ ਮਿਲੇ, ਇੱਥੇ ਨੌਜਵਾਨ ਵਿਦੇਸ਼ਾਂ 'ਚ ਧੱਕੇ ਨਾ ਖਾਣ, ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਮਿਲੇ। ਇਸ ਕਰਕੇ ਆਹ ਲੜਾਈ ਸੀ ਸਾਡੇ ਭਗਤ ਸਿੰਘ ਹੋਰਾਂ ਦੀ। ਉਹਦੇ ਵਾਸਤੇ ਅੱਜ ਸਮਝਣਾ ਬੜੀ ਵੱਡੀ ਲੋੜ ਆ ਸਾਡੇ ਨੌਜਵਾਨਾਂ ਨੂੰ, ਵਿਸ਼ੇਸ਼ ਕਰਕੇ ਜਿਹੜੇ ਮੋਬਾਈਲਾਂ 'ਚ ਖੁੱਭੇ ਨੇ, ਜਿਹਨਾਂ ਨੂੰ ਆਹ ਸੁਰਤ ਉਹਨਾਂ ਦੀ ਮਾਰ ਛੱਡੀ ਹੈ ਕਿ ਮੋਬਾਈਲਾਂ ਉੱਤੇ ਲਾ ਛੱਡਿਆ। ਇਸ ਕਰਕੇ ਉਹਨਾਂ ਨੂੰ ਸਮਝਣਾ ਪੈਣਾ ਕਿ ਅਸੀਂ ਇਹ ਮੋਬਾਈਲਾਂ ਦਾ ਖਹਿੜਾ ਛੱਡ ਕੇ ਅਸੀਂ ਭਗਤ ਸਿੰਘ ਦੇ ਵਿਚਾਰਾਂ ਨੂੰ ਅਪਣਾਈਏ, ਕਿਤਾਬਾਂ ਪੜ੍ਹੀਏ, ਅਧਿਐਨ ਕਰੀਏ। ਜਿਵੇਂ ਤੇਈ ਸਾਲਾਂ ਦਾ ਨੌਜਵਾਨ ਭਗਤ ਸਿੰਘ ਫਾਂਸੀ ਚੜ੍ਹ ਗਿਆ, ਉਹਨੇ ਆਹ ਜਿਹੜੀਆਂ ਲਾਇਬ੍ਰੇਰੀ ਦੇ ਵਿੱਚੋਂ ਉਹ ਕਿਤਾਬਾਂ ਇੰਨੀਆਂ ਪੜ੍ਹਦਾ ਸੀ ਕਿ ਪੜ੍ਹਦਾ ਨਹੀਂ, ਕਿਤਾਬਾਂ ਨਿਗਲਦਾ ਸੀ। ਇਸ ਕਰਕੇ ਉਹਨਾਂ ਦੇ ਰਾਹਾਂ ਉੱਤੇ ਚੱਲ ਕੇ ਸਾਡੇ ਦੇਸ਼ ਨੂੰ ਬਚਾ ਸਕਦੇ ਹਾਂ, ਸਾਡੀ ਨੌ।